Operation Blue Star ਨੂੰ ਅੱਜ ਇਕਤਾਲੀ ਵਰੇ ਲੰਘ ਚੁੱਕੇ ਆ, ਪਰ ਪ੍ਰਤੱਖਦਰਸ਼ੀਆਂ ਦੀਆਂ ਅੱਖਾਂ ਦੇ ਵਿੱਚ ਅਜੇ ਵੀ ਉਹ ਦ੍ਰਿਸ਼ ਉਸੇ ਤਰ੍ਹਾਂ ਮੌਜੂਦ ਨੇ। ਅਜੇ ਵੀ ਲੋਕ ਜੋ ਕੁਝ ਵਾਪਰਿਆ ਉਸ ਚੀਜ਼ ਨੂੰ ਜਾਣਦੇ ਨੇ, ਯਾਦ ਹੈ ਉਹਨਾਂ ਨੂੰ ਕੀ ਕੁਝ ਉਸ ਵੇਲੇ ਹੋਇਆ ਸੀ, ਦਰਬਾਰ ਸਾਹਿਬ ਦੇ ਆਸੇ-ਪਾਸੇ ਪੰਜਾਬ ਦੇ ਕੀ ਹਾਲਾਤ ਸੀ, ਵੱਖ-ਵੱਖ ਥਾਵਾਂ ਦੇ ਉੱਤੇ ਕੀ ਹਾਲਾਤ ਸੀ। ਅਜੇ ਵੀ ਲੋਕ ਕਹਿੰਦੇ ਆ ਕਿ ਉਹਨਾਂ ਦੇ ਅੰਦਰ ਦਰਦ ਉਸੇ ਤਰ੍ਹਾਂ ਵਿਆਪਕ ਹੈ, ਅਜੇ ਵੀ ਉਹ ਦੁੱਖ, ਅਜੇ ਵੀ ਉਹ ਪੀੜਾ ਉਸੇ ਤਰ੍ਹਾਂ ਬਰਕਰਾਰ ਹੈ। ਹੁਣ ਤੱਕ ਇਹ ਦਰਦ ਕਿਉਂ ਇਸੇ ਤਰ੍ਹਾਂ ਬਰਕਰਾਰ ਹੈ ਔਰ ਉਸ ਵੇਲੇ ਕੀ ਸਰਕਮਸਟੈਂਸਸ ਸੀਗੇ? ਹਾਲਾਂਕਿ ਇਸ ਚੀਜ਼ ਦੇ ਉੱਤੇ ਬਹੁਤ ਵਾਰ ਚਰਚਾ ਹੋ ਚੁੱਕੀ ਹੈ, ਬਹੁਤ ਵਾਰ ਇਹ ਗੱਲਾਂ ਕੀਤੀਆਂ ਜਾ ਚੁੱਕੀਆਂ ਨੇ ਕਿ ਉਸ ਵੇਲੇ ਇਹ ਚੀਜ਼ਾਂ ਕਿਉਂ ਵਾਪਰੀਆਂ, ਇਹ ਸਰਕਮਸਟੈਂਸਸ ਕਿਉਂ ਵਾਪਰੇ, ਪਰ ਇੱਕ ਪੱਤਰਕਾਰ ਦੇ ਨਜ਼ਰੀਏ ਤੋਂ ਜਾਣਨਾ ਬਹੁਤ ਜ਼ਰੂਰੀ ਹੈ ਉਸ ਵੇਲੇ ਕੀ ਕੰਡੀਸ਼ਨਸ ਸੀ ਦਰਬਾਰ ਸਾਹਿਬ ਦੇ ਅੰਦਰ, ਦਰਬਾਰ ਸਾਹਿਬ ਦੇ ਬਾਹਰ, ਮਿਲਟਰੀ ਫੋਰਸਸ ਨੂੰ ਲੈ ਕੇ ਪੋਲੀਟੀਕਲ ਲੈਵਲ ਦੇ ਉੱਤੇ ਕੀ ਹਾਲਾਤ ਸੀਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰ ਉਹ ਕੀ ਇਸ ਬਾਰੇ ਜਾਣਦੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਅੱਜ ਇਕਤਾਲੀ ਸਾਲ ਹੋ ਚੱਲੇ ਨੇ ਇਸ ਚੀਜ਼ ਨੂੰ, ਅਜੇ ਵੀ ਸਵਾਲ ਉਸੇ ਤਰ੍ਹਾਂ ਬਰਕਰਾਰ ਨੇ, ਅਜੇ ਵੀ ਉਹ ਸਵਾਲ ਜਿਹੜੇ ਉਦੋਂ ਪੁੱਛੇ ਜਾ ਰਹੇ ਸੀ ਅੱਜ ਵੀ ਉਹੀ ਸਵਾਲ ਪੁੱਛੇ ਜਾ ਰਹੇ ਨੇ। ਤੁਸੀਂ ਬਤੌਰ ਪੱਤਰਕਾਰ ਉਸ ਸਮੇਂ ਨੂੰ ਕਿਸ ਤਰ੍ਹਾਂ ਦੇਖਦੇ ਹੋ, ਉੱਨੀ ਸੌ ਚੁਰਾਸੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਸਾਹਿਬ ਸਿੰਘ ਜੀ, ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਪਹਿਲਾਂ ਤਾਂ ਦੇਖਣਾ ਪਏਗਾ ਉੱਨੀ ਸੌ ਚੁਰਾਸੀ ਦਾ ਜਿਹੜਾ ਦੌਰ ਹੈ ਉਹ ਆਇਆ ਕਿਉਂ ਹੈ। ਬੇਸਿਕ ਸਾਰਾ ਰੀਜ਼ਨ ਇਹ ਹੈਗਾ ਕਿ ਪੰਜਾਬ ਦੇ ਨਾਲ ਖੇਡਿਆ ਗਿਆ। ਜੇ ਪੰਜਾਬ ਦੇ ਖੇਡ ਦੀ ਗੱਲ ਸ਼ੁਰੂ ਕਰੀਏ ਕਿ ਜਦੋਂ ਉੱਨੀ ਸੌ ਸੰਤਾਲੀ 'ਚ ਪੰ- ਦੇਸ਼ ਆਜ਼ਾਦ ਹੋਇਆ ਤੇ ਪੰਜਾਬ ਉਦੋਂ ਅੰਮ੍ਰਿਤਸਰ, ਸ਼੍ਰੀ ਅੰਮ੍ਰਿਤਸਰ ਤੋਂ ਲੈ ਕੇ ਉਹ ਦਿੱਲੀ ਨੂੰ ਤੱਕ ਜਾ ਕੇ ਨਿਪਟਦਾ ਸੀ ਸਾਡਾ। ਇੱਧਰੋਂ ਹਿਮਾਚਲ ਵੀ ਵਿੱਚ ਹੀ ਸੀ, ਹਰਿਆਣਾ ਵੀ ਸਾਡਾ ਹੀ ਸੀ। ਲੇਕਿਨ ਪੰਜਾਬ ਦੇ ਹਕੂਮ ਜਿਹੜੇ ਰਾਣ ਹੈਗੇ ਆ, ਜਦੋਂ ਉਦੋਂ ਇੱਥੇ ਕਾਂਗਰਸ ਦੀਆਂ ਸਰਕਾਰਾਂ ਸੀ, ਉਹ ਬੜੇ ਲੰਬੇ ਟਾਈਮ 'ਤੇ ਆਪਣੀ ਸਰਕਾਰਾਂ ਜਿਹੜੀਆਂ ਜਿਵੇਂ ਜਿਵੇਂ ਚੱਲ ਰਹੀਆਂ ਸੀ, ਲੇਕਿਨ ਇੱਥੇ ਅਕਾਲੀ ਦਲ ਜਿਹੜਾ ਸੀ ਜਾਂ ਹੋਰ ਜਿਹੜੀਆਂ ਰੀਜਨਲ ਪਾਰਟੀ ਸੀਗੀਆਂ, ਉਹ ਚਾਹੁੰਦੀਆਂ ਸੀ ਕਿ ਇਹ ਸੂਬਾ ਪੰਜਾਬੀ ਭਾਸ਼ਾ ਦੇ ਆਧਾਰਿਤ 'ਤੇ ਬਣੇ, ਖੇਤਰੀ ਸੂਬਾ ਬਣ ਜਾਏ, ਜਿਹਦੇ 'ਚ ਪੰਜਾਬ ਦੀ ਹੀ ਬੋਲੀ ਜਿਹੜੀ ਹੈ ਉਹ ਉਹਨੂੰ ਇੱਕ ਆਪਾਂ ਉਨੇ ਕੁ ਸੂਬੇ ਤੱਕ ਲੈ ਆਈਏ, ਜਿਹਨੂੰ ਆਪਾਂ ਭਾਸ਼ਾ ਦੇ ਆਧਾਰ 'ਤੇ ਪੰਜਾਬ ਦਾ ਪੁਨਰਗਠਨ ਕਹਿੰਦੇ ਹਾਂ, ਜਿਹੜਾ ਪੁਨਰਗਠਨ ਐਕਟ ਹੈ ਉੱਨੀ ਸੌ ਛਿਆਹਠ। ਹਿੰਦੁਸਤਾਨ ਦੀ ਹਕੂਮਤ ਨਹੀਂ ਚਾਹੁੰਦੀ ਸੀ ਕਿ ਪੰਜਾਬ ਨੂੰ ਛੋਟਾ ਕਰੀਏ, ਪਰ ਇੱਥੇ ਦੇ ਅਕਾਲੀ ਦਲ ਦੇ ਲੀਡਰਾਂ ਨੇ ਬਹੁਤ ਵੱਡਾ ਐਜੀਟੇਸ਼ਨ ਕੀਤਾ। ਪੰਜਾਬ ਨੂੰ ਜਿਹੜਾ ਵਾ ਉੱਨੀ ਸੌ ਛਿਆਹਠ ਤੱਕ ਅੰਦੋਲਨ ਚੱਲਦਾ ਰਿਹਾ। ਮੇਰਾ ਖਿਆਲ ਉਦੋਂ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਡਾ ਜਿਹੜੇ ਆ ਜਵਾਹਰ ਲਾਲ ਨਹਿਰੂ ਸੀ, ਬਾਅਦ 'ਚ ਛਿਆਹਠ 'ਚ ਇੰਦਰਾ ਗਾਂਧੀ ਆ ਗਈ ਸੀ। ਉਦੋਂ ਪੰਜਾਬ ਨੂੰ ਛੋਟਾ ਕੀਤਾ ਗਿਆ, ਲੇਕਿਨ ਉਹ ਟੀਸ ਜਿਹੜੀ ਹੈ ਨਾ ਉਹ ਦਿਲ 'ਤੇ ਵੱਜੀ ਹੁਕਮਰਾਨਾਂ ਦੇ, ਬਈ ਇਹਨਾਂ ਨੇ ਧੱਕੇ ਨਾਲ ਪੰਜਾਬ ਨੂੰ ਛੋਟਾ ਕਰਾਇਆ। ਔਰ ਜਿਹੜੀ ਉੱਨੀ ਸੌ ਛਿਆਹਠ ਤੋਂ ਬਾਅਦ ਸਰਕਾਰ ਬਣੀ, ਉਹ ਪਹਿਲੀ ਵਾਰ ਅਕਾਲੀ ਦਲ ਦੀ ਬਣਨੀ ਬਣਨੀ ਸੀ। ਉਦੋਂ ਭਾਸ਼ਾ ਦੇ ਆਧਾਰ 'ਤੇ ਪੰਜਾਬ ਛੋਟਾ ਹੋ ਗਿਆ ਸੀ।
ਸਤਾਹਠ ਦੇ ਵਿੱਚ ਜਦੋਂ ਸਰਕਾਰ ਬਣੀ, ਜਸਟਿਸ ਗੁਰਨਾਮ ਸਿੰਘ ਦੀ ਸਰਕਾਰ ਬਣੀ ਸੀ, ਪਹਿਲੀ ਵਾਰ ਅਕਾਲੀ ਦਲ ਦੀ ਸਰਕਾਰ ਬਣੀ, ਤੇ ਉੱਤੇ ਜਿਹੜੀ ਇੰਦਰਾ ਗਾਂਧੀ ਸੀ ਉਹਨੂੰ ਕਿਵੇਂ ਹੋ ਜਾਂਦਾ ਵੀ ਮੇਰੀ ਹਿੱਕ ਦੇ ਉੱਤੇ ਇਹਨਾਂ ਨੇ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣਾਈ ਆ। ਬੜਾ ਔਖਾ ਹੁੰਦਾ ਨਾ ਬਈ ਦੇਖੋ ਜੀ, ਪਹਿਲੀ ਸਰਕਾਰ ਅਕਾਲੀ ਦਲ ਦੀ ਬਣ ਗਈ, ਪੰਜਾਬ ਟੁੱਟਿਆ ਨਹੀਂ ਤੇ ਅਕਾਲੀ ਦਲ ਆ ਗਿਆ। ਖੈਰ ਉਹ ਸਰਕਾਰ ਜਸਟਿਸ ਗੁਰਨਾਮ ਸਿੰਘ ਦੀ ਸਰਕਾਰ ਬਾਅਦ ਦੇ ਵਿੱਚ ਡਿੱਗ ਗਈ, ਲੇਕਿਨ ਉਸ ਤੋਂ ਬਾਅਦ ਵੀ ਸਰਕਾਰਾਂ ਜਿਹੜੀਆਂ ਅਕਾਲੀ ਦਲ ਦੀਆਂ ਬਾਅਦ ਦੇ ਵਿੱਚ ਵੀ ਬਣੀਆਂ। ਔਰ ਫਿਰ ਪੰਜਾਬ ਦਾ ਜਦੋਂ ਪਾਣੀ ਦਾ ਮੁੱਦਾ ਸ਼ੁਰੂ ਹੋਇਆ ਕਿ ਪੰਜਾਬ ਤੋਂ ਪਾਣੀ ਹਰਿਆਣੇ ਨੂੰ ਦਿੱਤਾ ਜਾਣਾ, ਐਸ ਵਾਈ ਐਲ ਦਾ ਨਿਰਮਾਣ ਸ਼ੁਰੂ ਹੋਇਆ, ਉਦੋਂ ਕਪੂਰੀ ਮੋਰਚਾ ਲੱਗਿਆ ਕਿ ਪੰਜਾਬ ਦੇ, ਕਿਉਂਕਿ ਹੱਕਾਂ ਦੀ ਗੱਲ ਉੱਠਣ ਲੱਗ ਪਈ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਉਦੋਂ ਦਮਦਮੀ ਟਕਸਾਲ ਦੇ ਮੁਖੀ ਸਨ। ਇਹ ਬਹੁਤ ਤੇਜ਼ੀ ਨਾਲ ਆਮ ਲੋਕਾਂ ਦੇ ਵਿੱਚ ਉੱਭਰ ਰਹੇ ਸਨ, ਕਿਉਂਕਿ ਦਮਦਮੀ ਟਕਸਾਲ ਦੇ ਮੁਖੀ ਹੋਣਾ ਉਦੋਂ ਛੋਟੀ ਗੱਲ ਨਹੀਂ ਸੀ, ਬਹੁਤ ਵੱਡੀ ਗੱਲ ਸੀ। ਟਕਸਾਲ ਬਹੁਤ ਵੱਡੀ ਟਕਸਾਲ ਸੀ ਔਰ ਉਹਨਾਂ ਦੇ ਪੈਰੋਕਾਰ ਬੜੇ ਸੀਗੇ, ਕਿਉਂਕਿ ਉਹਨਾਂ ਦਾ ਕੰਮ ਤਾਂ ਪੰਜਾਬ ਦੇ ਪਾਣੀ ਦੀ ਰੱਖਿਆ, ਪੰਜਾਬ ਦੇ ਧੀਆਂ ਭੈਣਾਂ ਦਾ ਸਤਿਕਾਰ, ਦਹੇਜ ਦੀ ਕੁਰੀਤੀਆਂ ਨੂੰ ਦੂਰ ਕਰਨਾ ਔਰ ਸਿੱਖੀ ਦਾ ਪ੍ਰਚਾਰ ਤੇ ਸਿੱਖੀ ਦਾ ਪ੍ਰਸਾਰ ਸੀਗਾ। ਤੁਸੀਂ ਉਹਨਾਂ ਦੇ ਦਮਦਮੀ ਟਕਸਾਲ ਜਦੋਂ ਉਹ ਮੁਖੀ ਸੀਗੇ ਉਦੋਂ ਦੇ ਉਹਨਾਂ ਦੀਆਂ ਜਿਹੜੇ ਪ੍ਰਵਚਨ ਆ ਉਹ ਸੁਣੋ, ਉਹ ਦਿਲ ਨੂੰ ਛੂਹ ਲੈਣ ਵਾਲੇ ਆ, ਦਿਲ ਨੂੰ ਪੂਰਾ ਹੌਸਲਾ ਦੇਣ ਵਾਲੇ ਆ ਕਿ ਕੋਈ ਸਿੱਖੀ ਦੀ ਗੱਲ ਕਰਦਾ। ਲੇਕਿਨ ਉਹ ਇੰਨੀ ਤੇਜ਼ੀ ਨਾਲ ਉੱਪਰ ਵੱਲ ਵੱਧ ਰਹੇ ਸੀਗੇ ਕਿ ਪੰਜਾਬ ਦੇ ਜਿਹੜੇ ਬਾਕੀ ਲੀਡਰ ਆ ਉਹਨਾਂ ਨੂੰ ਹਜਮ ਨਹੀਂ ਹੋ ਰਹੇ ਸੀ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜਿਸ ਤੇਜ਼ੀ ਨਾਲ ਅੱਗੇ ਵੱਧ ਰਹੇ ਨੇ ਤਾਂ ਪੰਜਾਬ ਦੇ ਮੁੱਖ ਮੰਤਰੀ ਬਣ ਜਾਣਗੇ। ਉਹਨਾਂ ਨੇ ਜਦੋਂ ਤੁਸੀਂ ਹੁਣ ਇਸ ਗੱਲ ਨੂੰ ਕੰਪੈਰੀਜ਼ਨ ਕਰੋ, ਹਿੰਦੁਸਤਾਨ ਦੇ ਵਿੱਚ ਕਿਸਾਨੀ ਅੰਦੋਲਨ ਕਾਮਯਾਬ ਪਤਾ ਕਿਉਂ ਹੋਇਆ? ਉਹ ਨਿਰੋਲ ਕਿਸਾਨੀ ਅੰਦੋਲਨ ਸੀ। ਉਹਦੇ 'ਚ ਸਿਆਸਤਦਾਨਾਂ ਨੂੰ ਉਹਨਾਂ ਨੇ ਘੇਰਾਬੰਦੀ ਕਰਕੇ ਕਹਿ ਤਾ ਕੋਈ ਸਿਆਸਤਦਾਨ ਨੂੰ ਕਿਸੇ ਨੂੰ ਸਟੇਜ ਨਹੀਂ ਦੇਣੀ ਆਪਾਂ। ਲੇਕਿਨ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਕੋਲੋਂ ਇੱਕ ਗਲਤੀ ਉੱਥੇ ਹੋ ਗਈ, ਜਿਹੜਾ ਕਪੂਰੀ ਮੋਰਚਾ ਉਹਨਾਂ ਨੇ ਧਰਮ ਯੁੱਧ ਮੋਰਚਾ ਅੰਮ੍ਰਿਤਸਰ ਸ਼ਿਫਟ ਕਰਤਾ, ਉਹ 'ਚ ਸਿਆਸਤਦਾਨ ਐਂਟਰ ਕਰ ਗਏ। ਸਿਆਸਤਦਾਨ ਵਿੱਚ ਪੰਜਾਬ ਦੇ ਸਿਆਸੀ ਜਿਹੜੇ ਲੋਕ ਆ ਉਹ ਸੰਤਾਂ ਦੇ ਨਾਲ ਉੱਥੇ, ਹਾਲਾਂਕਿ ਇਹਨਾਂ ਦੇ ਵਿਚਾਰਕ ਵਖਰੇਵੇਂ ਬਹੁਤ ਜ਼ਿਆਦਾ ਸੀਗੇ, ਕਿਉਂਕਿ ਹਜਮ ਨਹੀਂ ਹੋ ਰਹੇ ਸੀ ਬਾਕੀ ਲੀਡਰਾਂ ਨੂੰ ਕਿ ਜਿਵੇਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਬਹੁਤ ਤੇਜ਼ੀ ਨਾਲ ਪੰਜਾਬ ਦੇ ਵਿੱਚ ਇੱਕ ਆਈਕਨ ਬਣ ਚੁੱਕੇ ਆ, ਪੰਜਾਬ ਦੇ ਹੱਕਾਂ ਦੀ ਗੱਲ ਕਰ ਰਹੇ ਆ, ਲੋਕ ਆਪਣੇ ਦੁੱਖੜੇ ਲੈ ਕੇ ਜਾ ਰਹੇ ਆ, ਹਕੂਮਤਾਂ ਉਹਨਾਂ ਦੀਆਂ ਗੱਲ ਸੁਣ ਰਹੀ ਆ। ਔਰ ਹੋਇਆ ਕੀ ਉਸ ਤੋਂ ਬਾਅਦ ਜਦੋਂ ਉੱਥੇ ਅੰਮ੍ਰਿਤਸਰ ਧਰਮ ਯੁੱਧ ਮੋਰਚਾ ਲੱਗਾ, ਸਿਆਸਤਦਾਨਾਂ ਨੇ ਆਪਣੀ ਸਿਆਸਤ ਕਰਨੀ ਸ਼ੁਰੂ ਕਰਤੀ ਹਕੂਮਤਾਂ ਨਾਲ। ਤੁਸੀਂ ਪੋਲੀਟੀਕਲ ਬੰਦਿਆਂ ਦੇ ਉੱਤੇ ਪੋਲੀਟਿਕਸ ਕਰਦੇ ਨੇ, ਪਰ ਤੁਹਾਨੂੰ ਬਾਹਰ ਬੋਲਦੇ ਨੇ, ਪਰਦੇ ਦੇ ਪਿੱਛੇ ਤਾਂ ਤੁਹਾਨੂੰ ਪਤਾ ਹੀ ਨਹੀਂ। ਵਿਆਹ ਸ਼ਾਦੀਆਂ 'ਤੇ ਦੇਖੋ ਸਾਰੇ ਇਕੱਠੇ ਹੋ ਜਾਂਦੇ ਆ, ਵਿਆਹ ਸ਼ਾਦੀਆਂ 'ਤੇ ਤੁਹਾਨੂੰ ਸਾਰੇ ਹੀ ਦਿਖ ਜਾਣੇ ਇਹਨਾਂ ਦੇ ਇੰਟਰਲਿੰਕ ਕਿਹੜੇ ਆ, ਭਾਵੇਂ ਕੋਈ ਕਿਸੇ ਬੋਲੀ ਜਾਵੇ ਕਿਸੇ ਬਾਰੇ ਸਟੇਜਾਂ 'ਤੇ, ਸ਼ਾਮੀ ਜੇ ਕਿਸੇ ਦੇ ਘਰੇ ਵਿਆਹ 'ਤੇ ਸਾਰੇ ਉੱਥੇ ਨੱਚਦੇ ਨਜ਼ਰ ਆਣੇ ਇਕੱਠੇ।
ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਇਸੇ ਚੀਜ਼ ਦਾ ਸ਼ਿਕਾਰ ਹੋਏ ਔਰ ਸਿਆਸੀ ਲੋਕ ਇਕੱਠੇ ਹੋ ਗਏ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਹੱਥ ਹਥਿਆਰ ਚਲੇ ਗਏ। ਉਹ ਲਹਿਰ ਸ਼ੁਰੂ ਹੋ ਗਈ, ਜਿਹੜੀ ਲਹਿਰ ਸ਼ਾਂਤੀਮਈ ਅੰਦੋਲਨ ਦੀ ਲਹਿਰ ਜਿਹੜੀ ਸੀ ਨਿਰੰਕਾਰੀ ਕਾਂਡ ਤੋਂ ਬਾਅਦ, ਉਹ ਲਹਿਰ ਖਾੜਕੂਵਾਦ 'ਚ ਕਨਵਰਟ ਹੋ ਗਈ। ਖੈਰ, ਬੜਾ ਔਖਾ ਕੰਮ ਹੋਇਆ, ਲੇਕਿਨ ਸਿਆਸੀ ਬੰਦਿਆਂ ਨੇ ਆਪਣਾ ਗੱਠਜੋੜ ਕਰ ਲਿਆ। ਲੇਕਿਨ ਤੁਸੀਂ ਇਹ ਦੱਸੋ, ਕਿਸੇ ਸਿਆਸਤਦਾਨ ਨੂੰ ਕੋਈ ਵੀ ਏਜੰਸੀ ਨੇ, ਕਿਸੇ ਸਰਕਾਰ ਨੇ ਹੱਥ ਪਾਇਆ ਹੋਵੇ? ਨਹੀਂ ਪਾਇਆ। ਲੇਕਿਨ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਉਦੋਂ ਉਹਨਾਂ ਦਾ ਲਹਿਰ ਜਿਹੜੀ ਉਹ ਖਾੜਕੂਵਾਦ ਵੱਲ ਚਲੀ ਗਈ ਸੀ। ਪੰਜਾਬ ਦੇ ਵਿੱਚ ਉਹਨਾਂ ਦੀ ਲਹਿਰ ਨੂੰ ਤਾਰ ਪੀੜੋ ਕਰਨ ਲਈ ਹਕੂਮਤਾਂ ਨੇ ਸਾਰਾ ਤਾਕਤਾਂ ਲਾਈਆਂ, ਏਜੰਸੀਆਂ ਨੇ ਤਾਕਤਾਂ ਲਾਈਆਂ।
ਮੈਂ ਮੈਂ ਇੱਥੇ ਡਾਕਟਰ ਸਾਹਿਬ ਸਮਝਣਾ ਚਾਹੁੰਦਾ ਇਹ ਚੀਜ਼ ਇਹ ਚੀਜ਼ ਵਿਸਥਾਰ ਨਾਲ, ਕਿਉਂਕਿ ਕੱਲ੍ਹ ਮੈਂ ਇੱਕ ਕਿਤਾਬ ਪੜ੍ਹ ਰਿਹਾ ਸੀ ਬੀ ਡੀ ਪਾਂਡੇ ਦੀ, ਪੰਜਾਬ ਦੇ ਸਾਬਕਾ ਗਵਰਨਰ ਰਹੇ ਨੇ। ਉਹਨਾਂ ਨੇ ਬੜਾ ਵਿਸਥਾਰਪੂਰਵਕ ਇਹਦੇ ਵਿੱਚ ਮੈਂਸ਼ਨ ਕੀਤਾ ਕਿ ਇੰਦਰਾ ਗਾਂਧੀ ਨੇ ਇੱਕ ਸਮੇਂ ਤੇ ਆ ਕੇ ਕਹੀ ਸੀ ਗੱਲ ਕਿ ਭਾਵੇਂ ਜੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਨਾ ਪੈ ਜਾਵੇ ਉਹ ਕਰਨਗੇ। ਐਡੀ ਕੀ ਗੱਲ ਹੋ ਗਈ ਸੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਕਿ ਦਰਬਾਰ ਸਾਹਿਬ ਤੇ ਹਮਲਾ ਕਰਨ ਨੂੰ ਵੀ ਤਿਆਰ ਸੀ ਭਾਰਤ ਦੇ ਪ੍ਰਧਾਨ ਮੰਤਰੀ?
ਲੇਕਿਨ ਉਹ ਇਕੱਲੇ ਨਹੀਂ ਸੀ ਨਾ, ਤੁਸੀਂ ਗੱਲ ਨਹੀਂ ਸਮਝਦੇ। ਜਿਹੜੇ ਪੰਜਾਬ ਦੇ ਸਿਆਸਤਦਾਨ ਆ, ਉਹ ਤਾਂ ਉਹਨਾਂ ਨਾਲ ਰਲ ਗਏ ਸੀ ਇੰਦਰਾ ਗਾਂਧੀ ਨਾਲ। ਕਹਿ ਦੇਣ ਨਹੀਂ ਰਲੇ ਸੀ, ਸਭ ਨੂੰ ਪਤਾ ਰਲ ਗਏ ਸੀ। ਉਹ ਤਾਂ ਆਪ ਸਾਈਡ ਤੇ ਹੋ ਗਏ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਇੱਕ ਵਿਲਨ ਬਣਾ ਦਿੱਤਾ। ਲੇਕਿਨ ਗੱਲ ਇਹ ਹੈ ਕਿ ਦੋ ਤਰ੍ਹਾਂ ਦਾ ਅੰਦੋਲਨ ਸੀ, ਇੱਕ ਹਿੰਸਾ ਤੋਂ ਅਲੱਗ ਸੀ, ਇੱਕ ਹਿੰਸਾ ਵਾਲਾ ਅੰਦੋਲਨ ਸੀ। ਇਹ ਦਰਬਾਰ ਸਾਹਿਬ 'ਚ ਚਲੇ ਗਏ। ਦਰਬਾਰ ਸਾਹਿਬ 'ਚ ਜਦੋਂ ਚਲੇ ਗਏ ਤੇ ਫਿਰ ਇੱਧਰੋਂ ਪ੍ਰੈਸ਼ਰ ਸਾਰੇ ਬੰਨਿਓਂ ਪੁੱਟ ਹੋਣਾ ਸ਼ੁਰੂ ਹੋ ਗਿਆ ਬਈ ਇਹਨਾਂ ਨੂੰ ਖਤਮ ਕੀਤਾ ਜਾਵੇ, ਪੰਜਾਬ 'ਚੋਂ ਖਾੜਕੂਵਾਦ ਦੀ ਲਹਿਰ ਨੂੰ ਖਤਮ ਕੀਤਾ ਜਾਵੇ। ਔਰ ਉਸ ਤੋਂ ਬਾਅਦ Operation Blue Star ਹੋਇਆ, ਲੇਕਿਨ ਉਹ ਹੋਣਾ ਨਹੀਂ ਚਾਹੀਦਾ ਸੀਗਾ, ਮੇਰੇ ਪੱਖ ਦੇ ਹਿਸਾਬ ਨਾਲ ਨਹੀਂ ਹੋਣਾ ਚਾਹੀਦਾ ਸੀ। ਹਿੰਸਾ ਦੇਸ਼ ਦੇ ਵਿੱਚ ਅੱਜ ਮਣੀਪੁਰ ਦੇ ਵਿੱਚ ਦੇਖ ਲਓ ਤੁਸੀਂ ਕਿੰਨੀ ਹਿੰਸਾ ਹੋਈ ਆ। ਕਿ ਮਣੀਪੁਰ ਦੇ ਵਿੱਚ ਆਪਰੇਸ਼ਨ ਹੋ ਗਏ ਨੇ, ਇੱਦਾਂ ਸਿੱਧੀਆਂ ਹੀ ਗੋਲੀਆਂ ਮਾਰਤੀਆਂ ਗਈਆਂ? ਕਿ ਜਿੱਦਾਂ ਪੰਜਾਬ ਦੇ ਵਿੱਚ ਅਫਸਰਾਂ ਨੇ ਉਦੋਂ ਖਾੜਕੂਵਾਦ ਲਹਿਰ ਨੂੰ, ਅੱਤਵਾਦ ਦੀ ਲਹਿਰ ਨੂੰ ਖਤਮ ਕਰਨ ਲਈ ਜੋ ਕੀਤਾ, ਨਸਲਕੁਸ਼ੀ ਦੀ ਕੋਸ਼ਿਸ਼ ਕੀਤੀ ਹੈ, ਪੰਦਰਾਂ ਤੋਂ ਚਾਲੀ ਸਾਲ ਦੇ ਜਿਹੜੇ ਲੋਕ ਨੇ, ਬੱਚੇ ਨੇ ਪੰਜਾਬ ਦੇ, ਉਹ ਤੁਸੀਂ ਇੱਕ ਜਨਰੇਸ਼ਨ ਦਾ ਗੈਪ ਹੋ ਗਿਆ ਪੰਜਾਬ 'ਚੋਂ, ਪਿੰਡਾਂ ਦੇ ਪਿੰਡ ਖਾਲੀ ਹੋ ਗਏ। ਉਹ ਕੀ ਮਣੀਪੁਰ ਦੇ ਵਿੱਚ ਇੱਦਾਂ ਹੋਇਆ ਮੌਜੂਦਾ ਦੌਰ 'ਚ? ਕਿੰਨੇ ਕਿੰਨੀ ਹਿੰਸਾ ਮਣੀਪੁਰ ਜਲਦਾ ਰਿਹਾ, ਹੋਇਆ ਨਹੀਂ ਹੋਇਆ? ਗੁਜਰਾਤ ਦੇ ਦੰਗੇ ਹੋਏ, ਹੋਇਆ ਨਹੀਂ ਹੋਇਆ? ਲੇਕਿਨ ਗੱਲ ਇਹ ਹੈ ਕਿ ਉਹਦੇ ਹੋਰ ਬੜੇ ਤਰੀਕੇ ਸੀ, ਸਮਾਜਿਕ ਤੌਰ 'ਤੇ ਘੇਰਾਬੰਦੀ ਕੀਤੀ ਜਾ ਸਕਦੀ ਸੀ, ਕੁਛ ਉਹਨਾਂ ਨਾਲ ਬੈਠ ਕੇ ਟੇਬਲ ਟਾਕਸ ਹੋ ਸਕਦੀਆਂ ਸੀਗੀਆਂ। ਲੇਕਿਨ ਪੰਜਾਬ ਦੇ ਸਿਆਸਤਦਾਨ ਚਾਹੁੰਦੇ ਹੀ ਨਹੀਂ ਸੀਗੇ ਕਿ ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨਾਲ ਇਹ ਕੇਂਦਰ ਸਰਕਾਰ ਦੀ ਹਕੂਮਤ ਦੀ ਟਾਕ ਖਤਮ ਹੋਵੇ। ਟਾਕ ਕਰਾਣੀ ਕਿਹਨਾਂ ਨੇ ਸੀ? ਮੀਡੀਏਟਰ ਤਾਂ ਇਹੀ ਸੀਗੇ ਸਾਰੇ। ਤੇ ਇਹ ਕਿਉਂ ਕਰਾਉਂਦੇ ਉਹਨਾਂ ਦੀ ਟਾਕ ਖਤਮ? ਜੇ ਟਾਕ ਉਹਨਾਂ ਦੀ ਦੁਬਾਰਾ ਟੇਬਲ ਟਾਕ ਤੇ ਖਤਮ ਹੋ ਜਾਂਦੀ, ਹਕੂਮਤ ਨਾਲ ਹਿੰਦ ਭਾਰਤ ਸਰਕਾਰ ਦੀ, ਫਿਰ ਤਾਂ ਸਿਆਸਤਦਾਨਾਂ ਨੂੰ ਇੱਥੇ ਦੀ ਤਾਂ ਮੰਤਰੀ ਦੀ ਕੁਰਸੀ ਨਹੀਂ ਮਿਲਣੀ ਸੀ, ਮੁੱਖ ਮੰਤਰੀ ਤਾਂ ਦੂਰ ਦੀਆਂ ਗੱਲਾਂ।
ਮਤਲਬ ਤੁਸੀਂ ਪੰਜਾਬ ਦੇ ਸਿਆਸਤਦਾਨਾਂ ਦੀ ਗੱਲ ਕਰ ਰਹੇ ਹੋ?
ਪੰਜਾਬ ਦੇ ਸਿਆਸਤਦਾਨਾਂ ਦੀ ਗੱਲ ਕਰ ਰਿਹਾ। ਤੇ ਜੇ Operation Blue Star ਤੋਂ ਇਲਾਵਾ ਉਹਨਾਂ ਨਾਲ ਟੇਬਲ ਟਾਕ ਕੀਤੀ ਜਾ ਸਕਦੀ ਸੀ, ਸਮਾਜਿਕ ਤੌਰ ਤੇ ਘੇਰਾਬੰਦੀ ਕੀਤੀ ਜਾ ਸਕਦੀ ਸੀ, ਬਿਜਲੀ ਪਾਣੀ ਬੰਦ ਕਰਕੇ ਪ੍ਰੈਸ਼ਰ ਬਣਾਇਆ ਜਾ ਸਕਦਾ ਸੀ, ਕੁਝ ਮੀਡੀਏਸ਼ਨ ਹੋ ਸਕਦੀਆਂ ਸੀਗੀਆਂ, ਬੈਠ ਕੇ ਗੱਲ ਨਿਬੜ ਸਕਦੀ ਸੀ, ਹਰ ਚੀਜ਼ ਦਾ ਹੱਲ ਹੁੰਦਾ। ਤੁਸੀਂ ਦੱਸੋ, ਅੱਜ ਹਿੰਦੁਸਤਾਨ ਪਾਕਿਸਤਾਨ ਦੀ ਜੰਗ ਨੂੰ ਕਿੰਨੇ ਸਾਲ ਹੋ ਗਏ? ਤਰਵੰਜਾ ਤੇ ਪੱਚੀ ਕਿੰਨੇ ਹੋ ਗਏ? ਅਰਾਊਂਡ ਅਠੱਤਰ। ਤੁਸੀਂ ਦੱਸੋ, ਅਠੱਤਰ ਸਾਲਾਂ ਬਾਅਦ ਇਸ ਦਿਨੇ ਬੰਦੇ ਮਾਰਦੇ ਇੱਕ ਦੂਜੇ ਦੇ, ਸ਼ਾਮੀ ਫਿਰ ਟੇਬਲ ਟਾਕ ਕਰਦੇ। ਅਠੱਤਰ ਸਾਲਾਂ 'ਚ ਵੀ ਟੇਬਲ ਟਾਕ ਬੰਦ ਨਹੀਂ ਹੋਈ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਸਾਡੇ ਲਈ ਪਾਕਿਸਤਾਨ ਤਾਂ ਨਹੀਂ ਸੀਗੇ ਨਾ ਪੰਜਾਬ ਲਈ। ਟੇਬਲ ਟਾਕ ਤਾਂ ਹਮੇਸ਼ਾ ਚੱਲਦੀ ਰਹਿੰਦੀ ਹੈ, ਕੁਰਸੀ ਦੇ ਉੱਤੇ ਬੈਠਦੇ ਗੱਲ ਕਰਦੇ, ਲੇਕਿਨ ਗੱਲ ਇਹ ਹੈ ਕਿ ਹਕੂਮਤਾਂ ਦਾ, ਪੋਲੀਟੀਕਲ ਲੋਕਾਂ ਦਾ ਪ੍ਰੈਸ਼ਰ ਹੀ ਇੰਨਾ ਕੁ ਵੱਧ ਗਿਆ ਸੀਗਾ ਕਿ ਇਹਨੂੰ ਖਤਮ ਕਰਨਾ ਬਹੁਤ ਜ਼ਰੂਰੀ ਹੈ, ਭਾਵੇਂ ਜੋ ਮਰਜ਼ੀ ਹੋ ਜੇ। ਔਰ ਉਹ ਜਿਹੜਾ ਪੋਲੀਟੀਕਲ ਟਰੈਪ ਹੋਇਆ ਜਾਂ ਪੋਲੀਟਿਕਸ ਪੰਜਾਬ 'ਚ ਖੇਡੀ ਗਈ, ਉਹ ਉਹਦੇ ਨਾਲ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਉੱਥੇ ਜਿਹੜਾ ਵਾ ਉਹਦਾ ਸਾਹਮਣਾ ਕਰਨਾ ਪਿਆ, ਨੁਕਸਾਨ ਹੋਇਆ ਉਹਨਾਂ ਦੀ ਪੂਰੀ ਜਿਹੜੀ ਹੈ ਅੰਦਰ ਉਹ ਸ਼ਹਾਦਤ ਕਹੀਏ ਆਪਾਂ, ਉਹਨਾਂ ਨੇ ਮਿਲਟਰੀ ਨੇ ਆਪਰੇਸ਼ਨ ਕੀਤਾ, ਅਟੈਕ ਕੀਤਾ ਅਕਾਲ ਤਖਤ ਸਾਹਿਬ ਤੇ, ਇੰਦਰਾ ਗਾਂਧੀ ਉਸ ਤੋਂ ਬਾਅਦ ਮਾਰੀ ਗਈ, ਕਿੰਨਾ ਕੁਛ ਦੇਸ਼ ਦੇ ਵਿੱਚ ਉੱਨੀ ਸੌ ਚੁਰਾਸੀ ਦੇ ਦੰਗੇ ਹੋ ਗਏ, ਸਾਰਾ ਇੰਟਰਕਨੈਕਟਡ ਹੈ। ਇਹ ਸਾਰਾ ਸਿਆਸਤ ਦਾ ਪਾਰਟ ਹੈ। ਇਹਦੇ ਪਹਿਲੇ ਦਿਨ ਤੋਂ ਸਿਆਸਤ ਹੋਈ ਹੈ ਇਹਦੇ 'ਚ, ਪਹਿਲੇ ਦਿਨ ਤੋਂ। ਲੇਕਿਨ ਜੇ ਤੁਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਹਥਿਆਰ ਚੱਕਣ ਤੋਂ ਪਹਿਲਾਂ ਵਾਲੀ ਜੀਵਨੀ ਨੂੰ ਦੇਖੋ ਤਾਂ ਉਹ ਇੱਕ ਲੋਕਾਂ ਦੀ ਦੀਵਾਨਗੀ ਆ ਉਹਨਾਂ ਦੇ ਪ੍ਰਤੀ। ਲੇਕਿਨ ਜਦੋਂ ਹਥਿਆਰ ਚੱਕ ਲੈਂਦੇ ਆ, ਮੈਂ ਕਹਿੰਦਾ ਹਿੰਸਾ ਦਾ ਕੋਈ ਸਥਾਨ ਨਹੀਂ ਹੈ। ਦੋ ਜਮਹੂਰੀਅਤ ਦੇ ਵਿੱਚ, ਲੋਕਤੰਤਰ ਦੇ ਵਿੱਚ ਹਥਿਆਰ ਦਾ ਕੋਈ ਸਥਾਨ ਨਹੀਂ ਹੈ, ਕੋਈ ਜਗ੍ਹਾ ਨਹੀਂ ਹੈ ਕਿ ਨਿਰਦੋਸ਼ ਲੋਕ ਜਿਹੜੇ ਕੋਈ ਜਾ ਰਿਹਾ ਉਹਨਾਂ ਉੱਤੇ ਹਮਲਾ ਕਰ ਦਿੱਤਾ ਜਾਵੇ। ਲੇਕਿਨ ਗੱਲ ਇਹ ਹੈ ਕਿ ਜਿਹੜੀਆਂ ਜਿਹੜੀਆਂ ਪੰਜਾਬ ਦੀਆਂ ਮੰਗਾਂ ਸੀ ਉੱਨੀ ਸੌ ਚੁਰਾਸੀ 'ਚ, ਕਿਹੜੀਆਂ ਮੰਗਾਂ ਸੀ? ਚਲੋ ਪੰਜਾਬ ਨੂੰ ਚੰਡੀਗੜ੍ਹ ਦੇ ਦਿਓ, ਪੰਜਾਬ ਦਾ ਪਾਣੀ ਪੰਜਾਬ ਨੂੰ ਰਹਿਣ ਦਿਓ, ਇਹੀ ਮੰਗਾਂ ਸੀ। ਪੰਜਾਬ ਦੇ ਅਧਿਕਾਰ, ਪੰਜਾਬ ਦੇ ਭਾਸ਼ਾ ਦੇ ਖੇਤਰ ਜਿਹੜੇ ਆ ਉਹ ਉੱਦਾਂ ਰਹਿਣ ਦਿਓ ਸਾਡੇ ਜਿਹੜੇ ਹੈਗੇ ਆ, ਤੇ ਪੰਜਾਬ ਦੇ ਵਿੱਚ ਸਮਾਜਿਕ ਕੁਰੀਤੀਆਂ, ਧੀਆਂ ਭੈਣਾਂ ਦਾ ਸਤਿਕਾਰ, ਸਿੱਖੀ ਦਾ ਪ੍ਰਚਾਰ ਤੇ ਸਿੱਖੀ ਦਾ ਪ੍ਰਸਾਰ, ਇਹੀ ਸੀਗੇ ਉਹਨਾਂ ਦੇ ਭਿੰਡਰਾਂ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਇਹੀ ਸੀ। ਤੇ ਮੈਨੂੰ ਇਹ ਦੱਸੋ, ਇਹਨਾਂ ਚੋਂ ਕਿਹੜਾ ਮੁੱਦਾ ਅੱਜ ਜਿਹੜਾ ਸੋਲਵ ਹੋ ਗਿਆ? ਕਿ ਪੰਜਾਬ ਚੰਡੀਗੜ੍ਹ ਨੂੰ ਮਿਲ, ਚੰਡੀਗੜ੍ਹ ਪੰਜਾਬ ਨੂੰ ਮਿਲ ਗਿਆ? ਪਹਿਲੀ ਗੱਲ। ਦੂਜੀ ਗੱਲ ਮੈਨੂੰ ਦੱਸੋ, ਐਸ ਵਾਈ ਐਲ ਦਾ ਮੁੱਦਾ ਖਤਮ ਹੋ ਗਿਆ? ਕੀ ਧੀਆਂ ਭੈਣਾਂ ਦਾ ਸਤਿਕਾਰ ਰੁਕ ਕੇ ਗਿਆ? ਉੱਦਾਂ ਹੀ ਆ ਜਿੱਦਾਂ ਬੇਪੱਤੀਆਂ ਪਹਿਲਾਂ ਹੁੰਦੀਆਂ ਸੀਗੀਆਂ। ਕੀ ਅੱਜ ਸਿੱਖੀ ਜਿਹੜੀ ਆ ਉਹ ਕਮਜ਼ੋਰ ਨਹੀਂ ਹੋਈ? ਧਰਮਾਂਤਰ ਹੋਇਆ ਨਹੀਂ? ਸਿੱਖਾਂ ਦੀ ਕਨਵਰਜ਼ਨ ਨਹੀਂ ਹੋਈ ਦੂਜੇ ਧਰਮਾਂ ਦੇ ਵਿੱਚ? ਤੇ ਜੇ ਆਪਾਂ ਉੱਨੀ ਸੌ ਚੁਰਾਸੀ ਤੋਂ ਲੈ ਕੇ ਸੋਲਾਂ ਇਕਤਾਲੀ ਸਾਲ ਫਿਰ ਕਿਸੇ ਨੇ ਕੀ ਕੀਤਾ? ਡਰਦੇ ਸੀ? ਇਕਤਾਲੀ ਸਾਲ ਕੀਤਾ ਕੀ ਕਿਸੇ ਨੇ? ਜਿਹੜੇ ਮੁੱਦੇ ਚੁਰਾਸੀ 'ਚ ਖੜੇ ਸੀ ਉਹ ਅੱਜ ਖੜੇ ਆ। ਪੰਜਾਬ ਜਲਿਆ ਉਹਦੇ ਨਾਲ, ਹੋਰ ਤਾਂ ਕੁਝ ਨਹੀਂ ਹੋਇਆ, ਤੇ ਪੰਜਾਬ ਅੱਜ ਵੀ ਜਲ ਰਿਹਾ। ਉਹੀ ਲਹਿਰ ਅੱਜ ਵੀ ਖੜੀ ਹੋਈ ਹੈ। ਇਹ ਹੈ ਕਿ ਹੁਣ ਜ਼ਮੀਨ ਦੇ ਅੰਦਰ ਆ, ਉਦੋਂ ਜ਼ਮੀਨ ਦੇ ਬਾਹਰ ਸੀ, ਹੁਣ ਵੀ ਜ਼ਮੀਨ ਦੇ ਹੇਠਾਂ ਚੱਲ ਰਹੀ ਹੈ ਲਹਿਰ।
ਉਹ ਜ਼ਮੀਨ ਦੇ ਬਾਹਰ ਆ ਗਈ ਸੀ, ਹਥਿਆਰ ਵਾਲੀ ਲਹਿਰ ਹੋ ਗਈ ਸੀ। ਮੈਂ ਹਥਿਆਰ ਵਾਲੀ ਲਹਿਰ ਦਾ ਸਮਰਥਕ ਨਹੀਂ ਹਾਂ, ਮੈਂ ਨਿਰਦੋਸ਼ ਲੋਕਾਂ ਦੀ ਹੱਤਿਆ ਦਾ ਸਮਰਥਕ ਨਹੀਂ ਹਾਂ, ਲੇਕਿਨ ਗੱਲ ਹੈ ਕਿ ਹਰ ਚੀਜ਼ ਦਾ ਹੱਲ ਹੁੰਦਾ, ਹਰ ਚੀਜ਼ ਦੀ ਬੈਠ ਕੇ ਹੱਲ ਹੁੰਦਾ। ਔਰ ਅੱਜ ਵੀ ਤੁਸੀਂ ਦੇਖੋ, ਅੱਜ ਕਿਹੜਾ ਸਿੱਖੀ ਦਾ ਘਾਣ ਨਹੀਂ ਹੋ ਰਿਹਾ। ਅੱਜ ਤਖਤਾਂ ਦੇ ਜਥੇਦਾਰ ਦੇਖੋ ਤੁਸੀਂ, ਪਟਨਾ ਸਾਹਿਬ ਦੇ ਪੰਜ ਪਿਆਰੇ ਇੱਥੋਂ ਦੇ ਤੱਥੇ ਆਪਣੇ ਜਿਹੜੇ ਕਾਰਜਵਾਹਕ ਜਥੇਦਾਰ ਆ ਕੁਲਦੀਪ ਸਿੰਘ ਗੜਗੱਜ, ਉਹਨਾਂ ਨੂੰ ਤਨਖਾਹੀਆ ਕੁਛ ਦੇਈ ਜਾਂਦੇ ਆ। ਦਮਦਮੀ ਟਕਸਾਲ ਜਿਹੜੀ ਆ ਕੁਲਦੀਪ ਸਿੰਘ ਗੜਗੱਜ, ਉਹਨਾਂ ਦੇ ਖਿਲਾਫ ਖੜੀ ਹੋਈ ਹੋਈ ਆ। ਆਪਸ 'ਚ ਹੀ ਇਹ ਟਕਰਾਈ ਜਾਂਦੇ ਪਏ ਇੱਕ ਦੂਜੇ ਨਾਲ। ਤੇ ਜੇ ਕਿਤੇ ਤੁਸੀਂ ਮੈਨੂੰ ਦੱਸੋ, ਸੰਤ ਜਰਨੈਲ ਸਿੰਘ ਭਿੰਡਰਾਂ ਹੁੰਦੇ ਇਹ ਟਕਰਾਵ ਹੋਣੇ ਸੀ? ਇਹ ਇਕੱਠੇ ਹੋਣੇ ਸੀ ਸਾਰੇ ਇੱਕ ਜਗ੍ਹਾ। ਗੱਲ ਇਹ ਹੈ ਕਿ ਸਿਆਸਤਦਾਨਾਂ ਨੇ ਸਿਆਸਤ ਕੀਤੀ, ਇੱਦਾਂ ਦਾ ਪਲੇਅ ਕੀਤਾ ਕਿ ਉਹਨਾਂ ਹੱਥ ਹਥਿਆਰ ਚਲੇ ਗਏ ਤੇ ਇੰਦਰਾ ਗਾਂਧੀ ਨੂੰ ਲੱਗਣ ਲੱਗ ਪਿਆ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੋਂ ਵੱਡਾ ਦੁਸ਼ਮਣ ਹੀ ਕੋਈ ਨਹੀਂ ਸਾਡਾ। ਇੰਨਾ ਕੁ ਇੱਥੋਂ ਦੇ ਜਿਹੜੇ ਪੋਲੀਟੀਕਲ ਲੀਡਰਾਂ ਨੇ ਉਹਨਾਂ ਦੇ ਕੰਨ ਭਰਤੇ, ਆਪਣੀਆਂ ਉਹ ਕੁਰਸੀਆਂ ਸੰਭਾਲ ਗਏ, ਬਾਕੀ ਲੋਕ ਜਿਹੜੇ ਆ ਪੰਜਾਬ ਸੜਦਾ ਸੜ ਗਿਆ। ਇਹ ਸਿਆਸਤ ਹੈ, ਪੰਜਾਬ ਦਾ ਕੌੜਾ ਸੱਚ ਹੈ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਦਾ। ਇਹਨੂੰ ਰੋਕਿਆ ਜਾ ਸਕਦਾ ਸੀ, ਉਹ ਦਿਨ ਨਹੀਂ ਆਉਣਾ ਚਾਹੀਦਾ ਸੀ। ਉਹਦੇ ਨਾਲ ਕਿੰਨਾ ਕੁਛ ਹੋਇਆ ਤੁਸੀਂ ਦੇਖੋ। ਔਰ ਉਹ ਪੰਜਵੇਂ ਪਾਤਸ਼ਾਹ ਨੇ ਜਿਹੜਾ ਉਸ ਸ੍ਰੀ ਦਰਬਾਰ ਸਾਹਿਬ ਦੀ ਨੀਂਹ ਰੱਖੀ, ਉੱਥੇ ਗੋਲੀਆਂ, ਟੈਂਕ ਅੰਦਰ ਜਾਣੇ ਗੁਰੂ ਘਰ ਦੇ ਵਿੱਚ, ਇਹ ਬੜਾ ਦਰਦਨਾਕ ਹੈ। ਔਰ ਅੱਜ ਵੀ ਤੁਸੀਂ ਇਹ ਦੇਖੋ, ਅੱਜ ਵੀ ਉਹ ਦਰਦ ਸਾਡੇ ਲੋਕਾਂ ਦੇ ਸੀਨਿਆਂ ਦੇ ਵਿੱਚ ਹੈਗਾ। ਸ਼੍ਰੀ ਅਕਾਲ ਤਖਤ ਸਾਹਿਬ ਦਾ ਢਾਹ ਢੇਰੀ ਹੋਣਾ, ਦੁਬਾਰਾ ਬਣਾਉਣਾ, ਉਹ ਸਾਡੇ ਦਰਦ ਹੈਗੇ ਆ। ਲੇਕਿਨ ਗੱਲ ਇਹ ਹੈ ਕਿ ਇੱਕ ਉਹ ਫਿਜ਼ੀਕਲ ਅਟੈਕ ਸੀ ਆਰਮੀ ਦਾ, ਅੱਜ ਸਿਧਾਂਤਿਕ ਰੂਪ 'ਚ ਅਟੈਕ ਹੋ ਰਿਹਾ ਦਰਬਾਰ ਉੱਤੇ, ਸ਼੍ਰੀ ਅਕਾਲ ਤਖਤ ਸਾਹਿਬ ਤੇ। ਅੱਜ ਨਹੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਲੋਕ ਗੱਲਾਂ ਚੱਕਦੇ ਪਏ। ਅੱਜ ਵੀ ਉਹਨਾਂ ਦੇ ਪ੍ਰਤੀ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈ, ਜਦੋਂ ਦਿਲ ਕੀਤਾ ਬਦਲ ਦਿੰਦੇ ਆ। ਉਹ ਅਟੈਕ ਫਿਜ਼ੀਕਲ ਸੀਗਾ, ਇਹ ਅਟੈਕ ਸਿਧਾਂਤਿਕ ਰੂਪ 'ਚ ਹੁਣ ਹੁੰਦੇ ਪਏ ਆ। ਅਟੈਕ ਤਾਂ ਅਟੈਕ ਹੀ ਹੈ, ਲੇਕਿਨ ਗੱਲ ਇਹ ਹੈ ਕਿ ਮੇਰੀ ਆਪਣੀ ਸੋਚ ਹੈ ਕਿ ਹਰ ਐਜੀਟੇਸ਼ਨ ਦਾ ਹੱਲ ਹੁੰਦਾ, ਹਰ ਐਜੀਟੇਸ਼ਨ ਦਾ ਹੱਲ ਵਾਇਲੇਸ਼ਨ ਨਹੀਂ ਹੈ, ਹਰ ਐਜੀਟੇਸ਼ਨ ਦਾ ਹੱਲ ਜਿਹੜਾ ਉਹ ਨਿਰਦੋਸ਼ ਲੋਕਾਂ ਦੀ ਹੱਤਿਆ ਨਹੀਂ ਹੈ। ਮੈਂ ਤਾਂ ਇਸ ਚੀਜ਼ ਦਾ ਪੱਖਧਾਰ ਹਾਂ। ਬਾਅਦ ਦੇ ਵਿੱਚ ਤੁਸੀਂ ਦੇਖੋ ਕਿੰਨਾ ਖਮਿਆਜਾ ਭੁਗਤਣਾ ਪਿਆ। ਕੇ ਪੀ ਐਸ ਗਿੱਲ ਨੂੰ ਪੰਜਾਬ 'ਚ ਲਾ ਦਿੱਤਾ ਗਿਆ। ਪੰਜਾਬ 'ਚ ਜਿਹੜੀ ਹੈ ਕਿੰਨੀ ਆਪਰੇਸ਼ਨ ਪੁਲਿਸ 'ਤੇ ਚੱਲੇ। ਔਰ ਤੁਸੀਂ ਦੇਖੋ ਕਿ ਜਸਵੰਤ ਸਿੰਘ ਖਾਲੜਾ ਦੀ ਰਿਪੋਰਟ ਪੜ੍ਹੋ, ਇੱਕ ਇੱਕ ਦਿਨ 'ਚ ਚਾਰ ਚਾਰ ਸੌ ਲਾਸ਼ਾਂ ਇੱਕ ਸ਼ਮਸ਼ਾਨ ਘਾਟ 'ਚ ਆਈਆਂ ਔਰ ਦੋ ਹਜ਼ਾਰ ਦਾ ਤਾਂ ਉਹਨਾਂ ਨੇ ਆਂਕੜਾ ਜਟਾ ਦਿੱਤਾ। ਇੱਕ ਦਿਨ 'ਚ ਚਾਰ ਸੌ ਲਾਸ਼ਾਂ, ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਪੱਟੀ ਦੇ ਵਿੱਚ, ਨਗਰ ਕੌਂਸਲ ਪੱਟੀ ਦੇ ਰਿਕਾਰਡ 'ਚ ਹੈ, ਤੇ ਦੋ ਦੋ ਹਜ਼ਾਰ ਲਾਸ਼ਾਂ ਆਈਆਂ। ਕਿੰਨਾ ਤੁਸੀਂ ਦੱਸੋ ਉਹਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਵਾਹਕ ਜਥੇਦਾਰ ਗੁਰਦੇਵ ਸਿੰਘ ਕੌਂਕੇ, ਉਹਨਾਂ ਨੂੰ ਐਨਕਾਊਂਟਰ ਕਰਕੇ ਮਾਰਿਆ ਗਿਆ। ਛੋਟੀਆਂ ਗੱਲਾਂ ਹੋਈਆਂ ਯਾਰ, ਇਹ ਸਾਰੀਆਂ ਬਾਅਦ ਦੇ ਵਿੱਚ ਹੋਈਆਂ। ਕੇ ਪੀ ਐਸ ਗਿੱਲ ਦਾ ਪੰਜਾਬ ਦੇ ਵਿੱਚ ਆ ਕੇ ਜਿਵੇਂ ਪੁਲਿਸ ਦਾ ਰਾਜ ਕਰਾਇਆ ਗਿਆ, ਔਰ ਕਿੰਨੀ ਤੁਸੀਂ ਦੇਖੋ ਫੇਕ ਐਨਕਾਊਂਟਰ ਹੋਏ, ਬਾਰਾਂ ਹਜ਼ਾਰ ਕੁਛ ਕੇਸਿਸ ਕੋਰਟ 'ਚ ਫਾਈਲ ਹੋਏ ਫੇਕ ਐਨਕਾਊਂਟਰ ਦੇ। ਜਸਵੰਤ ਸਿੰਘ ਖਾਲੜਾ ਕੇਸ 'ਚ ਸਜ਼ਾ ਹੋਈ, ਮੁਲਤਾਨੀ ਦਾ ਕੇਸ ਹੋਇਆ, ਕਿੰਨੇ ਕੇਸ ਹੋ ਚੁੱਕੇ, ਗੁਰਦੇਵ ਸਿੰਘ ਕੌਂਕੇ ਦਾ ਤੁਹਾਨੂੰ ਮੈਂ ਦੱਸਿਆ, ਕਿੰਨੇ ਕੇਸ ਹੋ ਚੁੱਕੇ ਜਿਨ੍ਹਾਂ ਦੇ ਵਿੱਚ ਅਫਸਰਾਂ ਨੂੰ ਸਜ਼ਾ ਹੋਈ ਹੈ। ਇਹ ਸਾਰੇ ਉਹੀ ਹੈ ਨਾ, ਇੱਕ ਜਨਰੇਸ਼ਨ ਜਿਹੜੀ ਪੰਦਰਾਂ ਤੋਂ ਚਾਲੀ ਸਾਲ ਦੀ ਆ, ਉਹ ਤਾਂ ਬਿਲਕੁਲ ਗਾਇਬ ਹੋ ਗਿਆ ਪਿੰਡਾਂ 'ਚੋਂ। ਹਾਂ, ਲੇਕਿਨ ਗੱਲ ਇਹ ਹੈਗੀ ਹੈ ਕਿ ਪੰਜਾਬ ਦੇ ਵਿੱਚ ਬਹੁਤ ਕੁਝ ਸੁਧਰ ਸਕਦਾ ਸੀ ਜੇ ਸਿਆਸਤਦਾਨ ਆਪਣੀ ਸਿਆਸਤ ਨਾ ਕਰਨ।
ਡਾਕਟਰ ਸਾਹਿਬ, ਤੁਸੀਂ ਜ਼ਿਕਰ ਕੀਤਾ ਸਿਆਸੀ ਪਾਰਟੀਆਂ ਦਾ, ਖਾਸ ਤੌਰ ਤੇ ਪੰਜਾਬ ਦੀਆਂ ਸਿਆਸੀ ਪਾਰਟੀਆਂ ਦਾ। ਮੈਂ ਹੋਰ ਖੋਲ੍ਹ ਕੇ ਇਸ ਗੱਲ ਨੂੰ ਜਾਣਨਾ ਚਾਹੁੰਦਾ, ਤੁਸੀਂ ਇਤਿਹਾਸ ਖੰਗਾਲਿਆ ਹੋਇਆ। ਸ਼੍ਰੋਮਣੀ ਅਕਾਲੀ ਦਲ ਅੱਜ ਕੱਲ੍ਹ ਕਾਫੀ ਪੋਸਟ ਸਾਂਝੀਆਂ ਕਰ ਰਿਹਾ ਹੈ, ਬਿਕਰਮ ਸਿੰਘ ਮਜੀਠੀਆ ਤਾਂ ਹਰ ਰੋਜ਼ ਕਰ ਰਹੇ ਹੈ ਕਿ ਇਸ ਦਿਨ ਇਸ ਤਰੀਕ ਨੂੰ ਕੀ ਹੋਇਆ ਸੀ ਤੇ ਇਸ ਤਰੀਕ ਨੂੰ ਕੀ ਹੋਇਆ ਸੀ। ਅਕਾਲੀ ਦਲ ਕੀ ਸਟੇਟ ਤੇ ਸੀ ਉਸ ਵੇਲੇ, ਅਕਾਲੀ ਦਲ ਨੇ ਕੀ ਕੀਤਾ ਉਸ ਵੇਲੇ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ ਕਿ ਚੁਰਾਸੀ ਤੋਂ ਪਹਿਲਾਂ ਜਾਂ ਜੋ ਕੰਡੀਸ਼ਨਸ ਬਣਦੀਆਂ ਪਈਆਂ ਸੀ, ਅਕਾਲੀ ਦਲ ਕਿੱਥੇ ਸਟੈਂਡ ਕਰ ਰਿਹਾ ਸੀ।
ਮੈਨੂੰ ਲੱਗਦਾ ਚੁਰਾਸੀ ਤੋਂ ਬਾਅਦ ਅਕਾਲੀ ਦਲ ਦੀ ਸਰਕਾਰ ਲਗਾਤਾਰ ਆਈ ਪੰਜਾਬ 'ਚ। ਤੁਸੀਂ ਦੇਖੋ, ਜਦੋਂ ਤੱਕ ਤਾਂ ਚਲੋ ਪੰਜਾਬ 'ਚ ਮਾਹੌਲ ਖਰਾਬ ਰਿਹਾ, ਚੋਣਾਂ ਨਹੀਂ ਹੋਈਆਂ। ਜਦੋਂ ਮਾਹੌਲ ਸ਼ਾਂਤ ਹੋਇਆ, ਸਭ ਤੋਂ ਪਹਿਲਾਂ ਅਕਾਲੀ ਦਲ ਦੀ ਸਰਕਾਰ ਆਈ ਹੈ, ਸਤਾਨਵੇਂ ਦੇ ਵਿੱਚ ਆਈ ਹੈ, ਭਾਰਤੀ ਜਨਤਾ ਪਾਰਟੀ ਨਾਲ ਗਠਬੰਧਨ ਕਰਕੇ ਆਈ ਹੈ। ਚੁਰਾਨਵੇਂ 'ਚ ਇਹਨਾਂ ਦਾ ਜਿਹੜਾ ਗਠਬੰਧਨ ਹੋ ਗਿਆ ਸੀ, ਸਰਕਾਰ ਆ ਗਈ ਪੰਜਾਬ ਦੇ ਵਿੱਚ। ਫਿਰ ਦੋ ਹਜ਼ਾਰ ਸੱਤ 'ਚ ਆਈ, ਦੋ ਹਜ਼ਾਰ ਸਤਾਰਾਂ 'ਚ ਆਈ, ਬਾਰਾਂ 'ਚ ਆਈ, ਅਕਾਲੀ ਦਲ ਦੀ ਸਰਕਾਰ ਬਣੀ ਹੈ। ਔਰ ਉਸ ਤੋਂ ਪਹਿਲਾਂ ਸੁਰਜੀਤ ਸਿੰਘ ਬਰਨਾਲਾ ਦੀ ਸਰਕਾਰ ਬਣੀ ਹੈ। ਅਕਾਲੀ ਦਲ ਤਾਂ ਸਰਕਾਰਾਂ ਪੰਜ ਵਾਰ ਹੰਢਾ ਕੇ ਗਿਆ ਉਸ ਤੋਂ ਬਾਅਦ, ਠੀਕ ਹੈ ਨਾ। ਸਿਆਸਤਦਾਨਾਂ ਨੂੰ ਕੋਈ ਨੁਕਸਾਨ ਨਹੀਂ ਹੋਇਆ, ਮੈਂ ਤੁਹਾਨੂੰ ਪਹਿਲਾਂ ਦੱਸਿਆ। ਹਾਂ, ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਜ਼ਰੂਰ ਉਹਨਾਂ ਦੀ ਸ਼ਹਾਦਤ ਹੋਈ, ਉਹਨਾਂ ਦਾ ਗੋਲੀਆਂ ਮਾਰੀਆਂ ਗਈਆਂ, ਕਿਉਂਕਿ ਉਹ ਵੀ ਰਾਜੀਵ ਲੌਂਗੋਵਾਲ ਸਮਝੌਤਾ ਹੋਇਆ ਸੀ, ਇਸ ਕਰਕੇ ਕੀਤਾ ਗਿਆ। ਮੈਨੂੰ ਨਹੀਂ ਲੱਗਦਾ ਕਿ ਹੋਰ ਪੰਜਾਬ ਦੇ ਵਿੱਚ ਜਿਹੜੇ ਸਿਆਸਤਦਾਨ ਹੈ ਉਹਨਾਂ ਦਾ ਕੋਈ ਨੁਕਸਾਨ ਹੋਇਆ ਹੋਵੇ। ਉਹਨਾਂ ਨੇ ਤਾਂ ਸਾਰਿਆਂ ਨੇ ਪਲੇ ਕੀਤਾ, ਭਾਵੇਂ ਉਹ ਕਿਸੇ ਪਾਰਟੀ ਦਾ ਹੋਵੇ। ਮੈਂ ਕਿਸੇ ਵਿਅਕਤੀ ਵਿਸ਼ੇਸ਼ ਦੇ ਉੱਤੇ ਉਂਗਲ ਨਹੀਂ ਚੁੱਕਦਾ, ਲੇਕਿਨ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਉੱਨੀ ਸੌ ਚੁਰਾਸੀ ਤੋਂ ਬਾਅਦ ਜਿਨ੍ਹਾਂ ਜਿਨ੍ਹਾਂ ਨੇ ਪਹਿਲਾਂ ਸਿਆਸਤ ਕੀਤੀ ਹੈ, ਉਹਨਾਂ ਉਹਨਾਂ ਨੇ ਬਾਅਦ ਦੇ ਵਿੱਚ ਆ ਕੇ ਰਾਜ ਕੀਤਾ।
ਡਾਕਟਰ ਸਾਹਿਬ, ਤੁਸੀਂ ਕੇ ਪੀ ਐਸ ਗਿੱਲ ਦਾ ਜ਼ਿਕਰ ਕੀਤਾ। ਮੈਂ ਇੱਕ ਇੰਟਰਵਿਊ 'ਚ ਜ਼ਰੂਰ ਸੁਣਦਾ ਸੀਗਾ ਕਿ ਤੁਸੀਂ ਤੁਹਾਡੀ ਪਹਿਲੀ ਮੁਲਾਕਾਤ ਕੇ ਪੀ ਐਸ ਗਿੱਲ ਦੇ ਨਾਲ ਬੜੀ ਮਤਲਬ ਹੈਰਾਨੀਜਨਕ ਰਹੀ ਹੈ, ਉਹਦੇ ਬਾਰੇ ਦੱਸਿਓ, ਕੇ ਪੀ ਐਸ ਗਿੱਲ ਬਾਰੇ ਦੱਸਿਓ।
ਦੇਖੋ, ਕੇ ਪੀ ਐਸ ਗਿੱਲ ਨਾਲ ਜਦੋਂ ਰਿਟਾਇਰ ਹੋਏ ਨਾ, ਹਾਕੀ ਦੇ ਪ੍ਰੈਜ਼ੀਡੈਂਟ ਸੀਗੇ ਤੇ ਨਰੇਸ਼ ਬੱਤਰਾ ਹਾਕੀ ਦੇ ਇੱਕ ਪਦਾਧਿਕਾਰੀ ਸੀ, ਉਹਨਾਂ ਨਾਲ ਉਹਨਾਂ ਦਾ ਬੜਾ ਬਵਾਲ ਹੋਇਆ ਤੇ ਮੇਰੀ ਉਦੋਂ ਮੁਲਾਕਾਤ ਪੀ ਏ ਪੀ 'ਚ ਹੋਈ ਉਹਨਾਂ ਨਾਲ ਬੜੀ, ਕਿਉਂਕਿ ਇੱਕ ਧਾਕੜ ਸੀਗਾ ਤੇ ਮੈਂ ਪਹਿਲਾਂ ਤਾਂ ਦਿਲ ਕਰਦਾ ਸੀ ਨਾ ਜਾਵਾਂ, ਫਿਰ ਮੈਂ ਕਿਹਾ ਨਹੀਂ, ਖਬਰ ਲਈ ਤਾਂ ਜਾਣਾ ਪੈਣਾ। ਮੇਰੀ ਮੁਲਾਕਾਤ ਹੋਈ, ਉਹ ਲਾਗੇ ਬੈਠਾ ਤੇ ਮੈਂ ਗੱਲਾਂ ਕਾਫੀ ਕੀਤੀਆਂ ਉਹਨਾਂ ਨਾਲ, ਕਈ ਮੈਂ ਕੈਮਰੇ ਦੇ ਅੱਗੇ ਨਹੀਂ ਬੋਲ ਸਕਦਾ, ਲੇਕਿਨ ਇਹ ਗੱਲਾਂ ਜ਼ਰੂਰ ਹੋਈਆਂ। ਉਹ ਕਹਿੰਦੇ ਯਾਰ ਮੈਨੂੰ ਤਾਂ ਹਕੂਮਤਾਂ ਇਸਤੇਮਾਲ ਕਰਦੀਆਂ ਰਹੀਆਂ, ਮੈਂ ਹਜੇ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਇਹਦਾ ਮਾਇਨਾ ਕੀ ਹੈ। ਫਿਰ ਉਹ ਗੱਲ ਨੂੰ ਡਿਵਰਟ ਕਰਕੇ ਕਹਿੰਦੇ, ਦੇਖੋ, ਉੱਥੇ ਛੱਤੀਸਗੜ੍ਹ ਨਕਸਲਾਈਟ ਮੂਵਮੈਂਟ ਚੱਲਦੀ ਆ, ਮੈਨੂੰ ਉੱਥੇ ਭੇਜ ਦਿੱਤਾ ਸਰਕਾਰੀ ਸਲਾਹਕਾਰ ਬਣਾ ਕੇ। ਮੈਨੂੰ ਮੁੱਖ ਮੰਤਰੀ ਕਹਿੰਦੇ, ਜੀ ਤੁਸੀਂ ਆਪਣੀ ਆਪਣਾ ਸੈਲਰੀ ਲਓ ਅਤੇ ਤੁਸੀਂ ਆਪਣਾ ਕੰਮਕਾਜ ਇੰਜੋਏ ਕਰੋ। ਕਹਿੰਦੇ, ਮੈਂ ਕਿਹਾ ਨਹੀਂ, ਮੈਂ ਕੰਮ ਕਰਨ ਆਇਆ। ਮੈਂ ਉਹਨਾਂ ਨੂੰ ਕਈ ਵਾਰ ਕਿਹਾ ਵੀ, ਮੈਂ ਕਿਹਾ ਵੀ ਤੁਹਾਨੂੰ ਲੱਗਦਾ ਨਹੀਂ ਕਿ ਪੰਜਾਬ ਦੇ ਵਿੱਚ ਜਿਹੜਾ ਅਸੀਂ ਇਹ ਖਾੜਕੂਵਾਦ ਦਾ ਲਹਿਰ ਨੂੰ ਖਤਮ ਕੀਤਾ, ਕਿ ਇਹਦੇ ਦੌਰਾਨ ਵਧੀਕੀਆਂ ਵੀ ਹੋਈਆਂ? ਉਹ ਕਹਿੰਦੇ, ਯਾਰ ਵੀ ਮੈਂ ਤਾਂ ਪੰਜਾਬ ਦਾ ਸੀਗਾ ਡੀ ਜੀ ਪੀ, ਲੇਕਿਨ ਜਿਹੜੀਆਂ ਹਕੂਮਤਾਂ ਹੈਗੀਆਂ ਉਹਨਾਂ ਵੱਲੋਂ ਹੀ ਕਾਫੀ ਕੁਛ ਜਿਹੜੇ ਆ ਦਿਸ਼ਾ ਨਿਰਦੇਸ਼ ਹੁੰਦੇ ਆ ਜਿਨ੍ਹਾਂ ਨੂੰ ਪਾਲਣਾ ਕਰਨੀ ਪੈਂਦੀ ਆ। ਬਟ ਫਿਰ ਮੈਂ ਜਦੋਂ ਜ਼ਿਆਦਾ ਤਾਂ ਨਹੀਂ ਉਸ ਚੀਜ਼ ਨੂੰ ਜ਼ਿਆਦਾ ਬਰੀਕੀ 'ਚ ਲੈ ਕੇ ਗਿਆ, ਲੇਕਿਨ ਫਿਰ ਵੀ ਮੈਂ ਜਦੋਂ ਉਹਦੇ ਬਾਰੇ ਖੰਗਾਲਣਾ ਸ਼ੁਰੂ ਕੀਤਾ, ਉਹਨਾਂ ਦੀਆਂ ਲਾਈਨਾਂ ਨੂੰ ਸਮਝਣਾ ਸ਼ੁਰੂ ਕੀਤਾ, ਤੇ ਇਹ ਪਤਾ ਲੱਗਿਆ ਕਿ ਉਹਨਾਂ ਦੇ ਪਿੱਛੇ ਸਾਰਾ ਡਿਜ਼ਾਈਨ ਓ ਪੀ ਸ਼ਰਮੇ ਦਾ ਸੀ। ਓ ਪੀ ਸ਼ਰਮਾ ਉਦੋਂ ਏ ਡੀ ਜੀ ਪੀ ਇੰਟੈਲੀਜੈਂਸ ਸੀ। ਪੰਜਾਬ ਦੇ ਵਿੱਚ ਉਹਨਾਂ ਨੂੰ ਡੀ ਜੀ ਪੀ ਲਾ ਨਹੀਂ ਸਕਦੇ ਸੀ, ਕਿਉਂਕਿ ਜੇ ਡੀ ਜੀ ਪੀ ਉਹਨਾਂ ਨੂੰ ਪੰਜਾਬ ਚ ਲਾਉਂਦੇ ਤੇ ਫਿਰ ਇਹ ਹੋਣਾ ਸੀ ਬਈ ਇੱਕ ਬ੍ਰਾਹਮਣ ਲਿਆ ਕੇ ਇੱਥੇ ਸਿੱਖਾਂ ਦੇ ਉੱਤੇ ਆਪਰੇਸ਼ਨ ਚਲਾ ਕੇ ਤੇ ਮਾਰੇ ਗਏ ਸਿੱਖ, ਬ੍ਰਾਹਮਣ ਦੇ ਹੱਥੋਂ ਮਰਵਾਏ। ਉਹ ਦਾਗ ਕਦੀ ਹਕੂਮਤਾਂ ਲੈਣਾ ਨਹੀਂ ਚਾਹੁੰਦੀਆਂ ਸੀ। ਇਸ ਕਰਕੇ ਅਸਾਮ ਕੈਡਰ ਤੋਂ ਕੇ ਪੀ ਐਸ ਗਿੱਲ ਨੂੰ ਪੰਜਾਬ ਲਿਆਂਦਾ ਗਿਆ। ਜੱਟ ਸਿੱਖ ਸੀਗੇ, ਲਿਆ ਕੇ ਖੁੱਲ੍ਹੀ ਪੁਲਿਸ ਸਟੇਟ ਬਣਾਈ ਗਈ, ਓਪਨ ਹੈਂਡ ਦਿੱਤੇ ਗਏ। ਮੈਂ ਤਾਂ ਈਵਨ ਕਈ ਵਾਰ ਦੇਖਿਆ ਉਹਨਾਂ ਨੇ ਤਾਂ ਸਰਦਾਰ ਬੇਅੰਤ ਸਿੰਘ ਦੀ ਪਰਵਾਹ ਨਹੀਂ ਕੀਤੀ, ਆਪਣੇ ਕਾਰਜਕਾਲ 'ਚ ਪਰਵਾਹ ਨਹੀਂ ਕੀਤੀ, ਔਰ ਉਹਨਾਂ ਨੇ ਖੁੱਲ੍ਹੇਆਮ ਆਪਣੀ ਟੀਮ ਨੂੰ ਓਪਨ ਹੱਥ ਦੇ ਦਿੱਤੇ, ਜਿੱਥੇ ਜਿੱਥੇ ਐਨਕਾਊਂਟਰ ਹੋਣਾ ਉੱਥੇ ਉੱਥੇ ਸਿਰਫ ਇਹ ਪਹੁੰਚ ਜਾਣਾ। ਰਿਪੋਰਟਾਂ ਸਾਰੀਆਂ ਜਿਹੜੀਆਂ ਓ ਪੀ ਸ਼ਰਮੇ ਦੀਆਂ ਹੁੰਦੀਆਂ ਸੀ। ਉਹ ਮੈਂ ਨਹੀਂ ਕਹਿੰਦਾ, ਉਹ ਤਾਂ ਸੀਨੀਅਰ ਐਡਵੋਕੇਟ ਨਵਕਿਰਨ ਸਿੰਘ ਨੇ ਵੀ ਆਪਣੀ ਇੰਟਰਵਿਊ ਦੇ ਵਿੱਚ ਸਾਰੀ ਗੱਲ ਦੱਸੀ ਆ। ਮੈਂ ਤਾਂ ਉਹਨਾਂ ਨੂੰ ਸੈਕਿੰਡ ਕਰ ਰਿਹਾ ਉਸ ਗੱਲ ਨੂੰ। ਔਰ ਜ਼ਰੂਰ ਦੇਖੋ, ਗੱਲ ਪਤਾ ਕੀ ਹੈਗੀ ਆ, ਪੰਜਾਬ ਦੇ ਵਿੱਚ ਇੱਕ ਜਨਰੇਸ਼ਨ ਨੂੰ ਖਤਮ ਤਾਂ ਕੀਤਾ ਗਿਆ, ਔਰ ਇਹ ਜ਼ਰੂਰੀ ਨਹੀਂ ਹੁੰਦਾ ਕਿ ਅਠਾਰਾਂ ਸਾਲ ਤੋਂ ਵੀਹ ਸਾਲ ਦਾ ਮੁੰਡਾ ਅਗਰ ਉਸ ਲਹਿਰ ਨਾਲ ਜੁੜ ਗਿਆ ਕਿ he is a hard core terrorist, ਉਹ ਟੈਰਰਿਸਟ ਨਹੀਂ ਬਣ ਗਿਆ, ਭਟਕ ਸਕਦਾ। ਸਾਡੇ ਬੱਚੇ ਵੀ ਸਕੂਲ ਕਾਲਜਾਂ 'ਚ ਜਾਂਦੇ ਆ, ਅਸੀਂ ਸਮਝਾਉਂਦੇ ਨਾ, ਭਟਕ ਜਾਂਦੇ ਆ ਵੀ ਨਹੀਂ ਤੁਸੀਂ ਨਾਈਟ ਪਾਰਟੀ ਚਲੇ ਗਏ, ਉਹਨਾਂ ਨੂੰ ਖਿੱਚ ਕੇ ਲਿਆਉਣਾ ਪੈਂਦਾ। ਸਮਝਾਇਆ ਜਾ ਸਕਦਾ ਸੀ ਨੌਜਵਾਨ ਪੀੜ੍ਹੀ ਨੂੰ ਬਈ ਨਹੀਂ, ਤੁਸੀਂ ਕਾਕਾ ਗਲਤ ਰਾਹ ਪੈਂਦੇ ਪਏ ਹੋ, ਹਥਿਆਰ ਨਾ ਚੱਕੋ, ਸੁਧਰ ਜਾਓ। ਸੁਧਾਰ ਸੁਧਾਰ ਕੇ ਉਹਨਾਂ ਦੀ ਰੀਹੈਬਿਲਿਟੇਸ਼ਨ ਕਰ ਲੈਂਦੇ, ਦੂਜੇ ਸੂਬਿਆਂ ਦੇ ਵਿੱਚ ਉਹਨਾਂ ਨੂੰ ਕੰਮਕਾਜ 'ਤੇ ਲਵਾ ਲੈਂਦੇ, ਕਾਫੀ ਕੁਝ ਬਦਲਿਆ ਜਾ ਸਕਦਾ ਸੀ ਸਮਾਜਿਕ ਤਾਣੇ ਬਾਣੇ ਦੇ ਨਾਲ। ਲੇਕਿਨ ਉਹਨਾਂ ਨੂੰ ਜਿਸ ਤਰੀਕੇ ਨਾਲ ਮਾਰਿਆ ਗਿਆ, ਜਿਸ ਤਰੀਕੇ ਨਾਲ ਫੇਕ ਐਨਕਾਊਂਟਰ ਕੀਤੇ ਗਏ, ਜਿਹੜੀਆਂ ਖਬਰਾਂ ਵੀ ਬਾਅਦ 'ਚ ਨਸ਼ਰ ਹੋਈਆਂ, ਸਜ਼ਾਵਾਂ ਵੀ ਹੋਈਆਂ, ਉਹ ਦਿਲ ਦਹਿਲਾ ਦੇਣ ਵਾਲੀਆਂ ਸੀ। ਮੈਂ ਇਹ ਕਹਿੰਦਾ ਕਿ ਹਾਰਡਕੋਰ ਜਿਹੜੇ ਟੈਰਰਿਸਟ ਸੀਗੇ, ਤੁਸੀਂ ਜਿਸ ਤਰ੍ਹਾਂ ਮਰਜ਼ੀ ਉਹਨਾਂ ਨਾਲ ਬਿਹੇਵ ਕਰ ਲੈਂਦੇ, ਲੇਕਿਨ ਜਿਹੜੀ ਨੌਜਵਾਨ ਪੀੜ੍ਹੀ ਸੀ, ਅਠਾਰਾਂ ਸਾਲ ਵਾਲੀ, ਵੀਹ ਸਾਲ ਵਾਲੀ, ਬਾਈ ਸਾਲ ਵਾਲੀ, ਉਹ ਤਾਂ ਇੱਕ ਰੋਹ ਦੇ ਬਹਿਕਾਵੇ 'ਚ ਹੁੰਦੀ ਹੈ, ਉਹ ਤਾਂ ਇੱਕ ਮਾਹੌਲ ਦੇ ਬਹਿਕਾਵੇ 'ਚ ਹੁੰਦੀ ਹੈ। ਉਹਨਾਂ ਨੂੰ ਸਮਝਾਇਆ ਜਾ ਸਕਦਾ, ਉਹਨਾਂ ਨੂੰ ਮਾਰਿਆ ਨਹੀਂ ਜਾ ਸਕਦਾ।
ਔਰ ਮੈਂ ਇਹ ਚੀਜ਼ਾਂ ਦਾ ਬੜਾ ਪੱਖ ਧਰ ਰਿਹਾ ਕਿ ਪੰਜਾਬ ਨੂੰ ਜਿਹੜਾ ਵਾ ਬਚਾਉਣਾ ਬਹੁਤ ਜ਼ਰੂਰੀ ਸੀਗਾ। ਪੰਜਾਬ ਨੂੰ ਬਚਾਇਆ ਵੀ ਗਿਆ, ਲੇਕਿਨ ਉਹਦੇ ਬਚਾਉਣ ਦੀ ਆੜ ਦੇ ਵਿੱਚ ਜਾਂ ਬਚਾਉਣ ਦੇ ਵਿੱਚ ਪੰਜਾਬ ਦੇ ਵਿੱਚ ਨਸਲਕੁਸ਼ੀ ਵੀ ਬਹੁਤ ਕੀਤੀ ਗਈ।
ਫਿਲਹਾਲ ਇਹ ਹਾਲਾਤ ਹੁਣ ਤੱਕ ਬਰਕਰਾਰ ਨੇ, ਇਕਤਾਲੀ ਸਾਲਾਂ ਦੇ ਵਿੱਚ ਇਹ ਰੋਸ ਅਜੇ ਤੱਕ ਬਰਕਰਾਰ ਹੈ, ਪਰ ਕਦ ਤੱਕ ਰਵੇਗਾ? ਸ਼ਾਇਦ ਇਹ ਇਹ ਜ਼ਖਮ ਕਦੀ ਵੀ ਸਿੱਖਾਂ ਦੇ ਦਿਲਾਂ ਦੇ ਵਿੱਚੋਂ ਨਿਕਲ ਨਹੀਂ ਸਕਦਾ, ਖਤਮ ਨਹੀਂ ਹੋ ਸਕਦਾ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਸਿਆਸੀ ਪੱਧਰ ਤੇ, ਉਹ ਵੀ ਦੱਸਦੇ ਰਵਾਂਗੇ। ਇਸ ਮੁਤੱਲਕ ਜੋ ਕੁਝ ਹੋਏਗਾ, ਜੋ ਕੁਝ ਸਾਹਮਣੇ ਆਵੇਗਾ, ਉਹ ਵੀ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।